ਮੁੱਖ ਮੰਤਰੀ ਭਗਵੰਤ ਮਾਨ ਦੀ ਅੰਮ੍ਰਿਤਸਰ ਫੇਰੀ ਨੂੰ ਲੈ ਕੇ ਦੁਕਾਨਦਾਰ ਕਾਫੀ ਪਰੇਸ਼ਾਨ ਨਜ਼ਰ ਆਏ। ਕਿਹਾ ਕਿ ਮੁੱਖ ਮੰਤਰੀ ਦੀ ਫੇਰੀ ਦੇ ਕਾਰਨ ਸਾਡੇ ਕਾਰੋਬਾਰ ਦਾ ਬੇੜਾ ਗਰਕ ਕੀਤਾ ਜਾ ਰਿਹਾ ਹੈ। ਕਿਹਾ ਕਿ ਸਵੇਰ ਤੋਂ ਹੀ ਸਾਰੇ ਰਸਤੇ ਬੰਦ ਕਰ ਦਿੱਤੇ ਗਏ ਹਨ, ਨਾ ਕੋਈ ਆ ਸਕਦਾ ਹੈ ਅਤੇ ਨਾ ਹੀ ਕੋਈ ਜਾ ਸਕਦਾ ਹੈ। ਦੁਕਾਨਦਾਰਾਂ ਦਾ ਕਹਿਣਾ ਹੈ ਕਿ ਸਾਨੂੰ ਦੁਕਾਨਾਂ ਬੰਦ ਕਰਨ ਨੂੰ ਵੀ ਕਿਹਾ ਗਿਆ। ਜੇਕਰ ਭਗਵੰਤ ਮਾਨ ਨੇ ਆਣਾ ਹੀ ਸੀ ਤੇ ਸਾਨੂੰ ਇੱਕ ਦਿਨ ਪਹਿਲੋਂ ਹੀ ਸੂਚਨਾ ਦਿੱਤੀ ਜਾਂਦੀ, ਅਸੀਂ ਸਵੇਰ ਤੋਂ ਹੀ ਘਰੋਂ ਨਾ ਆਉਂਦੇ। ਪ੍ਰਸ਼ਾਸਨਿਕ ਅਧਿਕਾਰੀਆਂ ਵੱਲੋਂ ਜਿੰਨੀਆਂ ਵੀ ਹਾਲ ਬਾਜ਼ਾਰ ਵਿੱਚ ਰੇਹੜੀਆਂ ਫੜੀਆਂ ਲੱਗੀਆਂ ਸਨ, ਸਭ ਚੁਕਾਈਆਂ ਜਾ ਰਹੀਆਂ ਹਨ। ਸੜਕਾਂ ਬਿਲਕੁਲ ਖਾਲੀ ਕੀਤੀਆਂ ਜਾ ਰਹੀਆਂ ਹਨ। ਉਹਨਾਂ ਕਿਹਾ ਕਿ ਲੋਕ ਸਭਾ ਚੋਣਾਂ ਨੂੰ ਲੈ ਕੇ ਇੱਕ ਪਾਸੇ ਕੋਡ ਆਫ ਕੰਡਕਟ ਲੱਗਾ ਹੋਇਆ ਹੈ ਤੇ ਦੂਜੇ ਪਾਸੇ ਕੋਡ ਆਫ ਕੰਡਕਟ ਦੀਆਂ ਹੀ ਸਰਕਾਰ ਧੱਜੀਆਂ ਉਡਾ ਰਹੀ ਹੈ। ਉਹਨਾਂ ਹੋਰ ਕੀ ਕਿਹਾ, ਤੁਸੀਂ ਵੀ ਸੁਣੋ।
ਅਸੀਂ ਨਹੀਂ ਗੱਲ ਕਰ ਸਕਦੇ, ਇਹ ਫਲਾਈ ਸਕੁਆਡ ਦੇ ਆ, ਫਲਾਈ ਸਕੁਆਡ ਨਹੀਂ ਕਰ ਸਕਦੇ।
ਚੱਲ
ਅਸੀਂ ਸਰਕਾਰੀ ਬਿਲਡਿੰਗ 'ਚ ਬੋਰਡ ਉਹ ਨਹੀਂ ਲੱਗਣੇ ਚਾਹੀਦੇ। ਜਿਹੜੇ ਸਰਕਾਰੀ ਬਿਲਡਿੰਗ ਇੱਕ ਮਿੰਟ ਮੇਰੀ ਗੱਲ ਸੁਣ, ਇਹ ਉਹ ਗੱਲ।
ਇੱਕ ਮਿੰਟ, ਕਰਾਓ ਕਰਾਓ। ਚੋਣ ਜਾਬਤਾ ਲੱਗੀ ਹੋਈ ਹੈ ਜੀ।
ਮੇਰੀ ਗੱਲ ਸੁਣ ਲੈ,
ਤੁਸੀਂ ਕਹਿ ਦੋ ਵੀ ਇਹ ਤਾਂ ਸਰਕਾਰੀ
ਸਰਕਾਰੀ ਕੰਮ 'ਚ ਵਿਘਨ ਨਾ ਪਾਓ, ਉਹਨੂੰ ਕਰਨ ਦਿਓ ਕੰਮ। ਪਤਾ ਨਹੀਂ ਹੈਗਾ ਇਹ ਗੱਲ ਦਾ, ਤੁਸੀਂ ਕਿਉਂ
ਓਨਰ ਆ ਦੁਕਾਨ ਦਾ। ਦੇਖੋ, ਗੱਲ ਹੈਗੀ ਹੈ ਕਿ ਜਿਸਲੇ ਕਿਸੇ ਲੀਡਰ ਨੇ ਆਉਣਾ ਹੈ, ਟਾਈਮ ਟੂ ਟਾਈਮ ਆਵੇ, ਸਾਨੂੰ ਪਤਾ ਹੋਵੇ ਵੀ ਇਸ ਲਈ ਆਉਣਾ ਹੈ। ਕੋਈ ਸਾਨੂੰ ਪੰਦਰਾਂ ਵੀਹ ਮਿੰਟ, ਅੱਧਾ ਘੰਟਾ ਪਹਿਲਾਂ, ਅਸੀਂ ਪੂਰਾ ਕੋਆਪਰੇਟ ਕਰਨ ਨੂੰ ਤਿਆਰ ਹਾਂ। ਪਰ ਲੇਕਿਨ ਜੇ ਕਹੋ ਕਿ ਸਵੇਰ ਤੋਂ ਹੀ, ਸਵੇਰੇ ਨੌ ਵਜੇ ਦੇ ਆਏ ਹੋਏ ਆ, ਸਾਢੇ ਨੌ ਵਜੇ ਦੇ, ਸਵੇਰੇ ਨੌ ਵਜੇ ਦੇ ਬਾਜ਼ਾਰ ਬੰਦ ਹੈਗਾ, ਬਾਜ਼ਾਰ ਬੰਦ ਦਾ ਮਾਹੌਲ ਰੱਖਿਆ ਹੋਇਆ ਵਾ, ਨਾ ਦੁਕਾਨ ਤੇ ਗਾਹਕ ਨੇ ਆਉਣਾ, ਨਾ ਕਿਸੇ ਨੇ ਆਉਣਾ। ਇਹ ਕੋਈ ਤਰੀਕਾ ਥੋੜ੍ਹੀ ਹੈਗਾ ਵਾ। ਕਿਸੇ ਦੁਕਾਨ ਤੇ ਤੁਸੀਂ ਆ ਕੇ ਅੱਗੇ ਪੋਲ ਲੱਗਾ ਹੈ ਤੇ ਉੱਥੇ ਸਰਕਾਰੀ ਪੋਲ, ਉੱਥੇ ਤੁਸੀਂ ਆਪਣੇ ਬੋਰਡ ਲਾ ਜਾਓ, ਐਡੇ ਐਡੇ ਵੱਡੇ ਦੁਕਾਨਾਂ ਦੀ ਦੁਕਾਨਾਂ ਹੀ ਲੁਕ ਜਾਣ। ਇਹ ਇਹ ਤੇ ਕੋਈ ਤਰੀਕਾ ਨਹੀਂ ਨਾ ਹੈਗਾ ਚੀਜ਼ ਦਾ। ਚੋਣ ਜਾਬਤਾ ਲੱਗਾ ਹੋਇਆ ਵਾ, ਹਰ ਚੀਜ਼ ਦਾ ਕੋਈ ਸਿਸਟਮ ਹੈ, ਕੋਈ ਸਿਸਟਮ ਨਾਲ ਕੰਮ ਕਰੋ, ਕੋਈ ਸਮਝ ਆਵੇ, ਕਿਸੇ ਨੂੰ ਤਕਲੀਫ ਨਾ ਹੋਵੇ। ਤੁਸੀਂ ਸਰਕਾਰ ਜੇ, ਤੁਸੀਂ ਸਰਕਾਰ ਹੋ, ਤੁਸੀਂ ਇੱਥੇ ਦੇ ਨੁਮਾਇੰਦੇ, ਤੁਹਾਨੂੰ ਚੁਣਿਆ ਗਿਆ ਹੈ, ਤੁਸੀਂ ਸੀਐਮ ਦੀ ਕੁਰਸੀ ਤੇ ਬੈਠੇ, ਤੁਹਾਨੂੰ ਸਾਰਾ ਚੀਜ਼ਾਂ ਦੇਖਣੀਆਂ ਚਾਹੀਦੀਆਂ ਵੀ ਦੁਕਾਨਦਾਰ ਦੁਖੀ ਤੇ ਨਹੀਂ ਹੈਗਾ। ਦੁਕਾਨਦਾਰ ਜੇ ਖੁਸ਼ਹਾਲ ਹੀ ਨਹੀਂ ਹੋਏਗਾ ਤੇ ਕਿੱਥੋਂ ਕਿਸੇ ਨਾਲ ਤੁਰੇਗਾ?
ਤੇ ਚੋਣ ਜਾਬਤਾ ਲੱਗੀ ਹੋਈ ਹੈ ਜੀ, ਜਿੰਨੇ ਇੰਨੇ ਬੋਰਡ ਦੁਕਾਨਾਂ ਦੇ ਅੱਗੇ ਲਾਏ ਗਏ, ਤੁਹਾਨੂੰ ਲੱਗਦਾ ਨਹੀਂ ਵੀ ਕਿਤੇ ਨਾ ਕਿਤੇ ਚੋਣ ਕਮਿਸ਼ਨ ਦੇ ਜਿਹੜੇ ਪਾਲਣ ਜਿਹੜਾ ਕਰਨਾ ਚਾਹੀਦਾ ਸੀ ਉਹ ਨਹੀਂ ਹੋ ਰਿਹਾ, ਉਲੰਘਣਾ ਹੋ ਰਹੀ ਹੈ?
ਵੇਖੋ, ਉਹ ਤਾਂ ਤੁਹਾਡੇ ਸਾਹਮਣੇ ਹੀ ਹੈ ਜੀ। ਉਹ ਤੇ ਉਹ- ਉਹ ਆ- ਆਏ ਹੋਏ ਆ ਜੀ ਅਫਸਰ ਲੋਕ ਤੇ ਆਏ, ਉਹ ਲਵਾ ਰਹੇ ਆ ਬਕਾਇਦਾ। ਅਜੇ ਕੀ ਉਹਨਾਂ ਨੇ ਲੰਘਣਾ ਹੈ ਸੀਐਮ ਸਾਹਿਬ ਨੇ, ਪਰ ਲੇਕਿਨ ਫਿਰ ਵੀ ਉਹ ਲ- ਲਥਵਾ ਰਹੇ ਆ। ਉਹਨਾਂ ਨੂੰ ਖੁਦ ਅੰਦਰੋਂ ਚਾਨਣਾ ਕਿ ਇਹ ਕੰਮ ਗਲਤ ਹੋਇਆ।
ਹੂੰ
ਤੂੰ ਕਿਸੇ ਦੀ ਤੁਸੀਂ ਦੁਕਾਨਦਾਰੀ ਨੂੰ ਲਵਾ ਰਹੇ ਆ ਜੀ।
ਇਹ ਅਫਸਰ ਆਏ ਆ, ਲਵਾ ਰਹੇ ਆ ਬੋਰਡ?
ਉਹ ਦੇਖੋ, ਤੁਸੀਂ ਤੁਸੀਂ ਲਾਈਵ ਕਰੋ ਨਾ ਇੱਧਰ, ਤੁਸੀਂ ਕੈਮਰਾ ਮਾਰ ਰਹੇ ਹੋ, ਉੱਧਰ ਕੈਮਰਾ ਮਾਰੋ, ਦੇਖੋ ਉਹ ਬੋਰਡ ਲਾ ਰਹੇ ਆ, ਉੱਥੋਂ ਲਾ ਲਏ ਆ।
ਦੇਖੋ, ਦੁਕਾਨਦਾਰੀ ਸਭ ਤੋਂ ਪਹਿਲੀ ਤਾਂ ਗੱਲ ਇਹ ਹੈ ਕਿ ਜਿਸ ਲਈ ਦਹਿਸ਼ਤ ਦਾ ਕਿਰ- ਮਾਹੌਲ ਬਣ ਜਾਂਦਾ ਨਾ, ਹਾਂਜੀ ਕੀ ਹੈ ਜੀ, ਅੱਜ ਫਲਾਣੇ ਲੀਡਰ ਨੇ ਆਣਾ, ਧਮਕਾਣੇ ਲੀਡਰ ਨੇ ਆਣਾ, ਗਾਹਕ ਘਰੋਂ ਹੀ ਨਹੀਂ ਨਿਕਲਦਾ। ਉਸ ਸਮੇਂ ਦੇ ਸਾਨੂੰ ਜਾਣਾ ਹੀ ਉੱਥੋਂ ਤੱਕ ਮੁਸ਼ਕਲ ਹੋ ਜਾਣਾ ਔਰ ਆਮ ਪਬਲਿਕ ਵਾਸਤੇ ਇੰਨੀ ਕੁ ਮੁਸ਼ਕਲ ਹੋ ਜਾਂਦੀ ਹੈ ਕਿ ਹਰ ਕੋਈ ਹਿਸਾਬ ਲਗਾ ਲੈਂਦਾ ਕਿ ਕੀ ਹਾਲ ਬਣਿਆ ਆ। ਮੋਰ ਓਵਰ ਜਿਸ ਲਈ ਆਉਂਦੇ ਆ ਅੰਦਰ, ਇਹ ਬਾਜ਼ਾਰ ਵਿੱਚ ਬੈਰੀਕੇਡ ਬਣਾਏ ਹੋਏ ਨੇ, ਇਹ ਟ੍ਰੈਫਿਕ ਨੂੰ ਕਿਉਂ ਇਸ ਤਰ੍ਹਾਂ ਡਿਸਟਰਬ ਕੀਤਾ ਜਾਂਦਾ? ਜਗ੍ਹਾ ਜਗ੍ਹਾ ਤੇ ਬੋਰਡ ਲਗਾਏ ਹੋਏ ਨੇ, ਇਹ ਲਗਾਣੇ ਅਲਾਊ ਹੈਗੇ ਆ? ਆਮ ਆਦਮੀ ਲਾਵੇ ਤੇ ਉਹਨੂੰ ਤਾਂ ਪੈਨਲਟੀ ਲਾਉਂਦੇ ਨੇ, ਤੋਂ ਲੈ- ਲਾ ਕੇ ਲੈ ਜਾਂਦੇ। ਇਹ ਸਰਕਾਰ ਕਿਉਂ ਲਾਉਂਦੀ ਹੈ?
ਜੇ ਸਰਕਾਰ ਕਰਕੇ ਲਾਉਂਦੇ ਨੇ ਤੇ ਸਰਕਾਰ ਨੂੰ ਪਹਿਲੇ ਸਭ ਤੋਂ ਕਾਨੂੰਨ ਦਾ ਆਪ ਪਾਲਣ ਕਰਨਾ ਚਾਹੀਦਾ, ਬਾਕੀ ਲੋਕਾਂ ਨੂੰ ਤਾਂ ਬਾਅਦ ਚ ਕਰਵਾਏਗੀ ਨਾ। ਤੇ ਜੇ ਮੈਂ ਆਪ ਹੀ ਨਹੀਂ ਕਰਾਂਗਾ ਤੇ ਕਿਸੇ ਨੂੰ ਕੀ ਕਵਾਂਗਾ? ਇਸ ਵਾਸਤੇ ਕਮ ਸੇ ਕਮ ਜਿਹੜਾ ਕੋਡ ਆਫ ਕੰਡਕਟ ਲੱਗਾ ਦਾ ਉਹਨੂੰ ਤੇ ਅਸੀਂ ਆਨਰ ਕਰੀਏ। ਬਾਅਦ ਦੇ ਵਿੱਚ ਕਹਿੰਦੇ ਜੀ ਇਸ ਤਰ੍ਹਾਂ ਹੋ ਗਿਆ, ਉਸ ਤਰ੍ਹਾਂ ਹੋ ਗਿਆ, ਕਿਉਂ ਹੁੰਦਾ? ਕਿਉਂਕਿ ਅਸੀਂ ਕਾਨੂੰਨ ਨੂੰ ਮੰਨਦੇ ਨਹੀਂ।
ਦੁਕਾਨਦਾਰੀ 'ਚ ਕਿੰਨਾ ਕੁ ਪ੍ਰਭਾਵ ਪਿਆ ਜੀ?
ਦੁਕਾਨਦਾਰੀ ਤੁਸੀਂ ਘੁੰਮ ਕੇ ਦੇਖ ਲਓ, ਕਿਸੇ ਵੀ ਦੁਕਾਨ ਤੇ ਗਾਹਕ ਨਜ਼ਰ ਆਉਂਦਾ?
ਦੇਖੋ ਜੀ, ਸਭ ਤੋਂ ਪਹਿਲਾਂ ਜੈ ਸ਼੍ਰੀ ਰਾਮ, ਜੈ ਜੈ ਸ਼੍ਰੀ ਰਾਮ। ਮੈਂ ਹੈਪੀ ਵੇਰਕਾ ਅੰਮ੍ਰਿਤਸਰ ਤੋਂ। ਦੇਖੋ ਜੀ, ਮਾਨਯੋਗ ਭਗਵੰਤ ਮਾਨ ਮੁੱਖ ਮੰਤਰੀ ਸਾਡੇ ਹਾਲਗੇਟ ਵਿਖੇ ਆ ਰਹੇ ਆ। ਦੇਖੋ, ਪਹਿਲਾਂ ਤੇ ਇਹਨਾਂ ਨੇ ਪੁਲਿਸ ਆਪਣਾ ਇਕੱਠੇ ਹੋ ਕੇ ਰਸਤਾ ਇਹ ਬਲੋਕ ਕਰ ਦਿੱਤਾ ਵਾ। ਅਸੀਂ ਦੁਕਾਨਦਾਰ, ਦੇਖੋ ਇੱਕ ਗੱਲ ਆ, ਇੱਕ ਰੇਹੜੀਆਂ ਚੁਕਾ ਦਿੱਤੀਆਂ, ਇੱਕ ਗਰੀਬ ਦਾ ਚੁਕਾਤਾ। ਜੇ ਮਹੀਨੇ ਦੇ ਵਿੱਚ ਭਗਵੰਤ ਮਾਨ ਇੱਥੇ ਚਾਰ ਵਾਰੀ ਆ ਜਾਂਦਾ ਵਾ, ਹਨਾ, ਚਾਰ ਵਾਰੀ, ਤੇ ਦੇਖੋ ਜੀ ਉਹ ਕਿੱਥੇ ਜਾਣਗੇ? ਗਰੀਬਾਂ ਨੂੰ ਕੀ ਆ? ਗਰੀਬਾਂ ਦੀ ਇਹੀ ਰੋਟੀ ਆ, ਇਹੀ ਸਭ ਕੁਝ ਆ, ਇਹੀ ਰਿਜ਼ਕ ਆ। ਗਾਹਕਦਾਰੀ ਬੰਦ ਹੋ ਗਈ ਆ, ਮਤਲਬ ਲੱਖਾਂ ਰੁਪਿਆਂ ਦਾ ਪੂਰੇ ਇਸ ਦੁਕਾਨਦਾਰਾਂ ਨੂੰ ਨੁਕਸਾਨ ਹੋ ਰਿਹਾ ਵਾ।
ਮੈਂ ਕਟਰਾ ਸ਼ੇਰ ਸਿੰਘ ਦਾ ਹੈਪੀ ਮਾਈ ਮੇਰਾ ਨਾਮ ਹੈ। ਹਾਲ ਬਾਜ਼ਾਰ ਮੇਰੀ ਦੁਕਾਨ ਹੈ। ਸਵੇਰ ਤੋਂ ਇਹਨਾਂ ਨੇ ਬੋਰਡ ਲਾਈ ਜਾ ਰਹੇ। ਸਵੇਰੇ ਆਇਆ ਇਹਨਾਂ ਕੋ, ਇਹਨਾਂ ਨੂੰ ਕਿਹਾ ਤੁਸੀਂ ਬੋਰਡ ਨਾ ਲਾਓ, ਕਹਿੰਦੇ ਜੀ ਸਾਡੇ ਕੋਲ ਪਰਮਿਸ਼ਨ ਹੈਗੀ। ਪਰਮਿਸ਼ਨ ਕੋਈ ਨਹੀਂ। ਇੱਕ ਪ੍ਰੈਸ ਰਿਪੋਰਟਰ ਆਇਆ ਸੀ ਤੁਹਾਡੇ ਨਾਲ, ਉਹਨੇ ਉਹਨੇ ਕਿਹਾ ਕਰਾ ਮੇਰੇ, ਉਹ ਕਹਿੰਦੇ ਤੁਹਾਡੀ ਅਜੇ ਗੁਪਤੇ, ਸਾਨੂੰ ਡਾਕਟਰ ਅਜੇ ਗੁਪਤੇ ਨੇ ਕਿਹਾ। ਉਹ ਕਹਿੰਦਾ ਅਜੇ ਗੁਪਤੇ ਨਾਲ ਗੱਲ ਕਰਾ ਦਿਓ। ਉਹਨਾਂ ਨੇ ਫੋਨ ਹੀ ਨਹੀਂ ਚੁੱਕਿਆ, ਉਹ ਵੀ ਚੁੱਪ ਕਰਕੇ ਚਲ ਗਏ, ਤੋ ਨਾ ਗੱਲ ਕਰਾ ਸਕੇ ਕੀ ਨਾ। ਪਰ ਇਹ ਦੁਕਾਨਾਂ ਨੂੰ ਇੰਨਾ ਖਰਾਬ, ਦੁਕਾਨਦਾਰਾਂ ਨੂੰ ਇੰਨਾ ਖਰਾਬ ਕਰਦੇ ਤੇ ਪੁੱਛੋ ਕੋਈ ਗੱਲ ਨਾ। ਨਹੀਂ ਜਾਂ ਤਾਂ ਦੁਕਾਨਾਂ ਹੀ ਸਾਰੇ ਲੋਕੀ ਬੰਦ ਕਰ ਦਈਏ, ਆਪਣੀਆਂ ਆਪਣੇ ਆਪਣੇ ਘਰਾਂ ਚੱਲ ਜਾਈਏ। ਇਹਨਾਂ ਨੇ ਹੁਣ ਚੋਣ ਕਮਿਸ਼ਨ ਸਾਹਿਬ ਆਇਆ, ਉਹਨਾਂ ਉਹਨਾਂ ਨੂੰ ਹੀ ਲੱਗ ਰਿਹਾ ਮੈਂ ਗਲਤ ਗਲਤ ਕੰਮ ਹੋ ਰਿਹਾ। ਉਹ ਨਾਲ ਲੱਗ ਕੇ ਖਲੋ ਕੇ ਬੋਰਡ ਲਵਾ ਰਹੇ ਸਾਰੇ।